ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਹਾਂ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਵੀਰੇ ਆਪਾਂ ਨੂੰ, ਤੇ ਸਲਾਹਪੁਰਾ ਵੀ ਨੇੜੇ ਆ ਜਾਂਦਾ, ਵਿਚਾਲੇ ਜਿਹੇ ਪਿੰਡ ਆ ਜਾਂਦਾ ਆਪਣਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
90 239 76052।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ, ਕੱਲ ਸੂਈ ਆ।
ਕੱਲ ਸੂਈ ਹੈ, ਦੂਜਾ ਸੂਆ।
ਹਾਂ, ਮਗਰ ਜਰਸੀ ਵੱਛੀ ਆ, ਜਰਸੀ ਟੀਕਾ ਭਰਾਈ ਸੋਹਣਾ ਦੇਖ ਜਲਸੀ।
ਬੱਚਾ ਕੀ ਦੇ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਬਹੁਤ ਸੋਹਣੀ ਸੋਹਣੀ ਆ ਬਾਈ ਯਾਰ।
ਬੱਚੀ ਦੀ ਕੁਆਲਿਟੀ ਦੇਖੋ ਬਾਈ, ਵੱਛੀ ਬਹੁਤ ਚੰਗੀ ਆ, ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ, ਕਿਆ ਬਾਤ ਆ ਬਾਈ।
ਲੈ ਲੈ, ਤੇ ਜੇਰ ਜੂਰ ਦੀ ਆਪਣੇ ਕੋਲ ਵੀਡੀਓ ਸਾਰੇ ਕਾਸੇ ਦੀ ਕੰਪਲੀਟ ਆ।
ਕਿੰਨ
ਚੋਣ ਚਾਣ ਨੂੰ ਲੇਵਾ ਲੂਵਾ ਥਣ ਬਹੁਤ ਚੰਗਾ।
ਠੀਕ ਆ।
17 ਕਿਲੋ ਪਲੂਣ ਦਾ ਦੁੱਧ ਤਾਂ ਦੂਜਾ ਸੂਆ ਸੂਈ ਹੁਣ ਵੱਛੀ।
ਅਡਰ ਕਮਾਲ ਆ ਹਨਾ, ਬਹੁਤ
ਹਾਂ, ਇਹ ਤੜਕੇ ਦੀ ਬੌਲੀ ਬਾਈ ਇਹਦੀ ਸਾਫ਼ ਕਰੀ ਵੀ, ਐ ਨਹੀਂ ਗੱਲ ਹੋਊਗੀ, ਸਾਡੀ ਹੁੱਡੀ ਵਾਲਾ ਕੰਮ ਨਹੀਂ।
ਠੀਕ ਆ ਬਾਈ।
ਥਣ ਥੂਣ ਠੰਡੀ ਠੁੰਡੀ ਚੋਣ ਨੂੰ ਜਿਹੜਾ ਕੋਈ ਮਰਜ਼ੀ ਚੋਲੇ, ਉਹੀ ਗੱਲ ਨਹੀਂ ਗਾ।
ਠੀਕ ਆ ਬਾਈ।
ਥਣ ਥੂਣ ਬਹੁਤ ਚੰਗਾ ਗਾ,
ਲੇਵਾ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ, ਕੱਦ ਚੰਗਾ, ਬਰੀਡ ਚੰਗੀ ਆ।
ਠੰਡੀ ਸੀਲ ਬਥੇਰੀ, ਐ ਨਹੀਂ ਗੱਲ। ਲੈ ਜਿਹੜਾ ਥੋੜਾ ਜਗਦੀ ਆ ਕੈਮਰੇ ਤੋਂ, ਉਹ ਨਹੀਂ ਗੱਲ ਹੋਊਗੀ।
ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਜਰਸੀ ਨਸਲ ਦੀ ਬੱਚੀ ਆ।
ਐ ਨਹੀਂ ਗੱਲ ਡਾਕਟਰ ਥੱਲੇ,
ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋਣਾ। ਲੇਵਾ ਦੇਖੋ ਹਨਾ, ਲੇਵੇ ਦੀ ਕੁਆਲਿਟੀ ਇੱਕ ਨੰਬਰ ਆ।
ਐ ਨਹੀਂ ਲੇਵਾ ਲੂਵਾ ਤਾਂ ਇੱਧਰੋਂ ਡਾਕਟਰ ਬਹੁਤ ਜ਼ਿਆਦਾ ਆ ਵੱਛੀ ਨੂੰ, ਐ ਨਹੀਂ ਗੱਲ।
ਲੈ ਮੂਹਰੋਂ ਥਣ ਲੇਵਾ ਚੈੱਕ ਕਰ ਲਓ।
ਚਵਾਈ ਚਵੂਈ ਦਾ ਤਾਂ ਇੱਕ ਨੰਬਰ ਆ ਗਈ ਥੱਲਿਓਂ ਦਾ। ਉਹ ਆਪਾਂ ਚੋ ਵਾ ਧਾਰਾਂ ਮਾਰ ਕੇ ਦਿਖਾਵਾਂਗੇ ਸਾਰਾ ਕੁਝ।
ਸਹੀ ਹੈ। ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ ਬਾਈ, ਕਿਸੇ ਪਾਸੋਂ ਕਰਮ ਵਾਲੇ ਨੂੰ ਕੋਈ ਘਾਟ ਨਹੀਂ। ਫੇਸ ਬੜਾ ਚੰਗਾ, ਕੁਆਲਿਟੀ ਚੈੱਕ ਕਰੋ, ਕੁਆਲਿਟੀ ਇੱਕ ਨੰਬਰ ਆ ਬਾਈ, ਕਿਆ ਬਾਤ।
ਵਜਨ ਵਾਲੀ ਆ, ਕੱਦ ਵਾਲੀ, ਸਾਫ ਸੁਥਰੀ ਬਈ ਯਾਰ।
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਮਾਲ ਆ ਬਾਈ, ਕਿਆ ਬਾਤ ਆ ਬਾਈ। ਕਿ
ਥਣ ਤੁਹਾਨੂੰ ਬਹੁਤ ਚੰਗਾ ਡਾਕਟਰ, 17 ਕਿਲੋ ਪਲੂਣ ਦਾ ਦੁੱਧ ਦਿੱਤਾ ਬਈ, ਇੰਨਾ ਕੁ ਮੰਨ ਕੇ ਜਿਹੜਾ ਮਰਜ਼ੀ ਲੈ ਲੈ। ਮੂਹਰੇ ਗਰਮੀ ਹੁੰਦੀ ਆ, ਵਧੀਆ ਦੁੱਧ ਦਊ ਫੈਟ ਵਾਲਾ ਬਈ।
ਸਹੀ ਗੱਲ ਆ ਬਾਈ।
17 ਕਿਲੋ ਤੋਂ ਠੰਡਾ ਦੁੱਧ ਦੇ ਦੂਗੀ, ਆਪਾਂ ਐਵੇਂ ਬਾਹਲਾ ਨਹੀਂ ਕਹਿ ਕੇ ਦਿੰਦੇ
ਚੰਗੀ ਆ, ਸਾਫ ਸੁਥਰੀ ਵਹਿੜ ਆ ਬਾਈ, ਥਣ ਲੇਵੇ ਦੀ ਬਹੁਤ ਸਾਫ ਆ ਗਈ। ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਨੇ ਵੀ ਤਾਂ ਨਾਲ ਹੀ ਤਿਆਰ ਹੋ ਜਾਣਾ।
ਬਈ। ਬੱਚੀ ਦੀ ਹਰ ਇੱਕ ਬੰਦਾ ਫੋਨ ਲਾਉਂਦਾ, ਅਗਲਾ ਕਹਿੰਦਾ ਵੀ ਵੱਛੀ ਵਾਲੀ ਲੈਣੀ ਆ।
ਸਹੀ ਗੱਲ ਆ ਬਾਈ। ਆਇਆ ਵੀਰੇ ਵੱਛੀ ਨਾ ਜੂਠੇ ਮਿੱਠੇ ਖਾ ਕੇ ਨਾਲ ਹੀ ਪਲ ਜਾਂਦੀ ਆ, ਕਿ ਨਹੀਂ?
ਹਾਂ, ਇਹੀ ਡਾਕਟਰ ਗੱਲ ਆ, ਹਰ ਇੱਕ ਬੰਦਾ ਕਹਿੰਦਾ ਵੀ ਦੋ ਨਗ ਹੋ ਜਾਣਗੇ ਯਾਰ।
ਸਹੀ ਗੱਲ ਆ ਬਾਈ।
ਲੈ ਆਪਾਂ ਧਾਰਾਂ ਮਾਰ ਕੇ ਦਿਖਾ ਦੇ, ਇਹੋ ਜਿਹੀ ਗੱਲ ਨਹੀਂ।
ਤੇ ਲੇਵਾ ਤੇ ਥਣ ਦੇਖੋ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ, ਬਾਕੀ ਕੋਈ ਚੱਕਰ ਨਹੀਂ।
ਥਣ ਤੋਂ ਤਾਂ ਬਹੁਤ ਚੰਗਾ ਡਾਕਟਰ ਆ,
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ। ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ।
ਠੰਡੀ ਠੰਡੀ ਦਾ ਡਾਕਟਰ ਬਹੁਤ ਆ ਗਈ, ਐ ਨਹੀਂ ਗੱਲ। ਲੈ ਬੱਚਾ ਲਾ ਦਿੰਦੇ ਆਪਾਂ, ਇਹ ਨਹੀਂ ਗੱਲ,
ਠੀਕ ਆ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਵਾਲਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਕੁਛ ਨਹੀਂ ਕਹਿੰਦੀ ਬਈ ਯਾਰ। ਨਿਆਣਾ ਪਾ ਨਾ ਪਾ, ਇਹ ਵੀ ਨਹੀਂ ਕੋਈ ਗੱਲ।
ਸਹੀ ਗੱਲ ਆ ਬਾਈ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ ਆ।
ਹਾਂ,
ਕਿਆ ਬਾਤ ਆ।
ਹਜੇ ਹੈ ਵੀ ਬੋਲੇ, ਖੱਟੀ ਖੱਟੀ ਮਾਰੂ ਡਾਕਟਰ, ਉਹ ਨਹੀਂ ਗੱਲ। ਚਲੀਏ।
ਥਣ ਦੇਖ ਹਨਾ।
ਥਣ ਥੂਣ ਤਾਂ ਠੰਡੀ ਠੰਡੀ ਦਾ ਡਾਕਟਰ ਫੁੱਲ ਆ, ਐ ਨਹੀਂ ਗੱਲ।
ਸਹੀ ਗੱਲ ਆ।
ਇੱਕ ਥੋੜੀ ਘਰੋਂ ਨਹੀਂ ਨਿਕਲੀ, ਕੈਮਰੇ ਤੋਂ ਭਾਵੇਂ ਜਾ ਕੇ ਉਹ ਕਹਿੰਦੀ ਖੂੰਦੀ ਕੁਛ ਨਹੀਂ ਵੀ ਐ ਨਹੀਂ ਹਿੱਲ ਹੁੱਲ ਵਾਲਾ ਕੰਮ ਨਹੀਂ।
ਠੀਕ ਆ ਬਾਈ।
ਉਹਦੀ ਗਾਰੰਟੀ ਹੋਊ ਲੈ।
ਠੀਕ ਆ, ਲੈ।
ਪੈਰ ਪਿਛਲਾ ਪੁੱਤ।
ਚਵਾਈ ਚੈੱਕ ਕਰਿਓ ਤੁਸੀਂ, ਚਵਾਈ ਬਹੁਤ ਚੰਗੀ ਹੈ ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ।
ਲੈ ਡਾਕਟਰ। ਚਵਾਈ ਚੂਈ ਤਾਂ ਲੈ ਮਖਿਆਲ ਵਰਗਾ ਹਜੇ ਤਾਂ ਲੈ, ਖੱਟਾ ਖੱਟਾ ਹੀ ਯਾਰ।
ਲੈ ਬਾਈ, ਕੀ ਬਾਤ ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ।
ਲੈ।
ਕਿਆ ਬਾਤ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ।
ਮੁੱਠੀ ਵਾਲਾ ਥਾਂ ਚਵਾਈ ਚੂਈ ਡਾਕਟਰ ਇੱਕ ਨੰਬਰ ਉਹ ਥੱਲੇ ਉਹਦਾ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਖੜਕਾ ਹੁੰਦਾ ਬਾਈ ਹਨਾ।
ਹਾਂ, ਥੱਲੇ ਦਾ ਇੱਕ ਨੰਬਰ ਆ।
ਖੜਕਾ ਸੁਣਦਾ ਚਵਾਈ ਦਾ ਵੀਡੀਓ 'ਚ।
ਲੈ ਮਗਰੇ ਥਾਂ ਦੇ ਲੈ।
ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ, ਕਿਸੇ ਪਾਸੋਂ
ਖੱਟੀ ਖੱਟੀ ਬੋਲੀ ਆ ਜਿਹੜਾ ਡਾਕਟਰ, ਐ ਨਹੀਂ ਗੱਲ ਵੀ ਦੋ।
ਸਹੀ ਗੱਲ ਆ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖਿਓ ਦੁੱਧ ਤੁਰ
ਲੈ ਥਾਂ ਥੂਣ ਵੀ ਦਿਖਾਈ ਡਾਕਟਰ ਕਿਹੋ ਜਿਹਾ ਸਿੱਟਿਆ ਬੱਚੀ ਨੇ।
ਸਹੀ ਗੱਲ ਆ ਲੈ।
ਪੂਰਾ ਜੋਸ਼ ਵਾਲਾ ਥਣ ਆ ਚਾਰੇ, ਐ ਨਹੀਂ ਗੱਲ। ਉਧਰੋਂ ਦਿਖਾ ਦੇ, ਉਧਰੋਂ ਵੀ ਜਾਂ ਮਗਰ ਮੂਹਰਲਾ ਲੇਵਾ, ਐ ਨਹੀਂ ਗੱਲ ਬੱਚੇ ਨੂੰ।
ਤੇ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਤਾਂ ਬਈ ਜਮਾਂ ਹੀ ਜਾਇਜ਼ ਹੈ, 57,000 ਰੁਪਏ ਬਸ।
ਚੱਕ ਬਾਈ।
ਹਾਂ, ਇਹ ਛੋੜ ਹੀ ਹੋਊ ਵੀ ਬਾਹਲਾ ਵੱਧ ਘੱਟ ਨਹੀਂ, ਥਣ ਲੇਵਾ ਇਧਰੋਂ ਵੀ ਇੱਕੋ ਜਿਹੀ, ਐ ਨਹੀਂ ਗੱਲ।
57,000 ਰੁਪਿਆ ਮੁੱਲ ਆ, ਮਾਨਤਾਨ ਹੋ ਜਾਊਗਾ। ਲੇਵਾ ਕਮਾਲ ਦਾ, ਥਣ ਇੱਕ ਨੰਬਰ ਲੱਗਿਆ, ਚਵਾਈ ਇੱਕ ਨੰਬਰ ਆ, ਬੱਚਾ ਮਗਰ ਵੱਛੀ ਆ, ਸਾਰੀਆਂ ਗੱਲਾਂ ਓਕੇ ਆ ਬਾਈ। ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।